ਕੀ ਡਾਕਟਰ ਪੰਜਾਬ ਦੀ ਸਰਕਾਰ ਟਾਡੀ ਆ ਸਰ ਸਰਕਾਰ ਨਾਲ ਕਰਨਾ ਹੈ ਜਮ ਪਹਿਲਾ ਸਵਾਲ ਤਾਂ ਸੁਣ ਲੋ ਸਰਕਾਰ ਸਾਡੀ ਸਾਰੇ ਮਿਨਿਸਟਰ ਸਾਡੇ ਮੁੱਖ ਸਵਾਲ ਕਰੂੰਗਾ ਜਵਾਬ ਆ ਹੀ ਦੂੰਗਾ ਅੱਜ ਸਾਡੇ ਤੇ ਸੀਆਈਐਸਰ来 ਅੱਜ 20 ਦਿਨੋਂ ਕਿ ਸਾਨੂੰ ਖੱਡਾਂ ਨਾਲੀਆਂ ਵਿੱਚ ਘੁੰਮਦਿਆਂ ਨੂੰ ਕਿੱਥੇ ਗਈ ਸੀ ਆਈਐਸਾ ਸਰ ਪਾਣੀਆਂ ਦੀ ਰਾਖੀ ਵਾਸਤੇ ਬੈਠੇ ਸੀ ਕਿ ਕੇਂਦਰ ਨੇ ਉਸ ਚੀਜ਼ ਦਾ ਬਦਲ ਲਿਆ ਸਰ ਬਦਲੇ ਦੀ ਗੱਲ ਹੀ ਨਹੀਂ ਹੁੰਦੀ ਅਫਸਰ ਨੇ ਆਪਣੀ ਕੋਠੀ 'ਚ ਬੈਠ ਕੇ ਕੇਵਲ ਪਰੋਠੇ ਖਾਣ ਦੇ ਲਾਗ ਵਾ ਕੋਈ ਕੰਮ ਨਹੀਂ ਲੈਣਾ ਲੜਾਈ ਦੱਸੋ ਅਸੀਂ ਭਾਖਰੇ ਦੀ ਗੱਲ ਕਰਦੇ ਹਾਂ ਤਾਂ ਮੌਸਮ ਵਿਭਾਗ ਪੰਜਾਬ ਸਰਕਾਰ ਨੂੰ ਵੀ ਮਿਲਿਆ ਸੁਣੋ ਗੱਲ ਮੇਰੀ ਉਹਦੇ ਪਹਿਲਾਂ ਉਹਦੇ ਆਪਣੀਆਂ ਲਹਿਰਾਂ ਆ ਉਹਨਾਂ ਦਾ ਧਿਆਨ ਕਿਉਂ ਨਹੀਂ ਰੱਖਿਆ ਪਹਿਲਾਂ ਪਹਿਲਾਂ ਹੁੰਦੇ ਜਾਂ ਟਰੋਲ ਕਰਦੇ ਇਹ ਅਰ ਸਾਡੇ ਮੰਤਰੀ ਜੀ ਦੇਖੋ ਖੜੇ ਐ ਅਸੀਂ ਵੀ ਖੜੇ ਹਾਂ ਸਾਰੇ ਆ ਜਿਹੜਾ ਪਸੀਨਾ ਮਾ ਕੇ ਦੇ ਧੁੱਪ 'ਚ ਬੈਠ ਕੇ ਥੋੜਾ ਕਰਾ ਇੱਥੇ ਉਹ ਆਡਾ ਉਹ ਬਿਆਨ ਕਿੱਥੇ ਗਿਆ ਜਿੱਥੇ ਕਹਿੰਦੇ ਸੀ ਛਿੱਧੀਆਂ ਦੇ ਦਾਂਗੇ ਸਰ ਛਿੱਧੀਆਂ ਦੇ ਆ ਛਿੱਧੀਆਂ ਹੀ ਆ ਸਭ ਲੱਗਾਂਗੇ ਡਟਾਂਗੇ ਸਭ ਕੁਝ ਲੋਕ ਗਰਦਨ ਥੋੜਾ ਚਟਾ ਕੇ ਸੜਕ 'ਤੇ ਬੈਠੇ ਹਾਂ ਮੈਨੂੰ ਪਤਾ ਪੈਂਦਾ ਹੁੰਦਾ ਅੱਜ ਉਹ ਗੱਲ ਕਿੱਥੇ ਗਈ ਵਿਧਾਨ ਸਭਾ 'ਚ ਮਤਾਂ ਪਾਇਆ ਵਿਧਾਨ ਸਭਾ 'ਚ ਪਾਇਆ ਅੱਜ ਸੀਐਸਐਸ ਦੇ 200 ਜਵਾਨ ਆ ਗਏ ਨੇ ਤੁਸੀਂ ਦੱਸੋ ਕਿ ਉਹ ਉਹ ਬਿਆਨ ਜੀ ਕੈਮਰਾ ਇਹ ਸੀਐਸਐਸ ਆ ਬੱਲੇ ਦੱਸਣਾ ਮੇਰੀ ਇਹ ਸੀਐਸਐਸ ਆ Ориਜినਲ ਉਹ ਡੁਪਲੀਕੇਟ ਲਗਾ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਪਿਛਲੇ ਦਿਨੀ ਭਾਖੜਾ ਡੈਮ ਤੋਂ ਲਗਾਤਾਰ ਜਿਹੜਾ ਪਾਣੀ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਉਸ ਨੂੰ ਲੈ ਕੇ ਪ੍ਰਸਿੱਧ ਲక్ష్ਮੀ ਨਾਰਾਇਣ ਮੰਦਿਰ ਦੀ ਜਿਹੜੀ ਕੰਧ ਹੈ ਉਹ ਖਿਸਕ ਗਈ ਅੱਜ ਕੈਬਨਟ ਮੰਤਰੀ ਹਰਜੋਤ ਸਿੰਘ ਬੈਂਸ ਆਪਣੀ ਸਮੁੱਚੀ ਟੀਮ ਦੇ ਨਾਲ ਅਤੇ ਇਲਾਕੇ ਦੀ ਵੱਖ-ਵੱਖ ਜਥੇਬੰਦੀਆਂ ਉਸ ਖਿਸਕੀ ਹੋਈ ਕੰਧ ਤੇ ਡੰਗਾ ਲਗਾਉਣ ਦਾ ਕੰਮ ਕਰ ਰਹੇ ਨੇ ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਸ਼੍ਰੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੇ ਚੇਅਰਮੈਨ ਡਾਕਟਰ ਸੰਜੀਵ ਗੋਤਮ ਨੇ ਜੋ ਕਿ ਬੜੀ ਹੀ ਬੇਬਾਕੀ ਨਾਲ ਹਰ ਗੱਲ ਆਪਣੀ ਰੱਖਦੇ ਆਏ ਨੇ ਅੱਜ ਵੀ ਕਈ ਅਜਿਹੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਇਹਨਾਂ ਤੋਂ ਲਵਾਂਗਾ ਹੜ ਪੀੜਤਾਂ ਦੇ ਬਾਰੇ ਕੀ ਸਰਕਾਰ ਕਰਦੀ ਹੈ ਨੰਗਲ ਦੇ ਵਿੱਚ ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਬੁੰਡਲੀ ਛੀਧੀਆਂ ਦੇਣੀਆਂ ਪੈ ਜਾਣ ਔਰ ਇਸ ਵਕਤ ਲక్ష్ਮੀ ਲਾਲ ਮੰਦਿਰ 'ਚ ਕੀ ਕਾਰਗੁਜ਼ਾਰੀ ਕਰ ਰਹੇ ਨੇ ਸੋ ਡਾਕਟਰ ਸਾਹਿਬ ਆਪ ਦਾ ਸਵਾਗਤ ਹੈ ਡਾਕਟਰ ਸਾਹਿਬ ਜਿਵੇਂ ਕਿ ਖੜਾ ਦੀ ਮਾਰਹੇਟ ਪੂਰਾ ਪੰਜਾਬ ਇਸ ਵਕਤ ਤਰਾਹੀ ਤਰਾਹੀ ਕਰ ਰਿਹਾ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਉਪਰਾਲੇ ਕਰ ਰਹੀ ਹੈ ਸਰ ਜਿਹੜੇ ਹੜ੍ਹ ਨੇ ਇਹ ਮੈਨ ਮੇਟਰੀ ਜਿਹੜਾ ਇੱਕ ਐਲ ਨੀਨੋ ਲਾਨੀਨਾ ਦਾ ਸਿਧਾਂਤ ਜਦੋਂ ਲਾਨੀਨਾ ਹੁੰਦੀ ਉਦੋਂ ਜਿਹੜਾ ਸਾਡਾ ਦੇਸ਼ ਹੈ ਭਾਰਤ ਹੈ ਉਹਦੇ ਵਿੱਚ ਭਾਰੀ ਬਰਸਾ ਪੈਂਦੀ ਹੜ੍ਹਾਂ ਦਾ ਸਮਾ ਇਸ ਗੱਲ ਦਾ ਦਸੰਬਰ ਚ ਪਤਾ ਲੱਗਿਆ ਹੈ ਜਨਵਰੀ ਕੀ ਪਤਾ ਲੱਗੇਗਾ ਜਦੋਂ ਪੀਰੂ ਤੇ ਚਿੱਲੀ ਦੇਸ਼ ਦੇ ਵਿੱਚ ਉੱਥੋਂ ਦੇ ਮੌਸਮ ਦੇ ਨਾਲ ਜਦੋਂ ਆਸਟ੍ਰੇਲੀਆ ਦੇ ਵਿੱਚ ਜ਼ਿਆਦਾ ਬਰਖਾ ਹੋਊਗੀ ਤਾਂ ਹਿੰਦੁਸਤਾਨ ਦੇ ਵਿੱਚ ਵੀ ਹੋਇਆ ਜਾਵੇ ਜਿਹੜੀਆਂ ਬੇਦ ਮੈਡਾਗਾਸਕਰ ਤੋਂ ਹੁੰਦੀਆਂ ਹੋਈਆਂ ਸਾਡੀਆਂ ਹਿੰਦ ਮਹਾਸਾਗਰ ਤੇ ਆਈਆਂ ਉਹ ਲਗਭਗ ਮਈ ਮਈ ਤੋਂ ਪਹਿਲੇ ਪਤਾ ਲੱਗ ਗਿਆ ਸੀ ਇਹਨਾਂ ਨੂੰ ਕਿ ਇਸ ਵਾਰ ਬਹੁਤ ਭਾਰੀ ਬਰਸਾਤ ਹੋएगी ਬयंਸ ਭਾਰੀ ਬਰਸਾਤ ਜਿਹੜੀ 100 ਸਾਲ ਦਾ ਰਿਕਾਰਡ ਤੋੜੇਗੀ ਇਹਨਾਂ ਨੇ ਡਿਸਕਲੋਜ਼ ਕਿਉਂ ਨਹੀਂ ਕੀਤਾ ਅੱਜ ਸਾਡੇ ਤੇ ਸੀਆਈਐਸਰ ਲਈ ਅੱਜ 20 ਦਿਨੋਂ ਕੇ ਸਾਨੂੰ ਖੱਡਾਂ ਨਾਲੀਆਂ ਵਿੱਚ ਘੁੰਮਦਿਆਂ ਨੂੰ ਕਿੱਥੇ ਗਈ ਸੀ ਆਈਏ ਸਰ ਸਰ ਉਹ ਕੇਵਲ 100 ਕਰੋੜ ਰੁਪਇਆ 100 ਕਰੋੜ ਤੋਂ ਵੱਧ ਇੱਕ ਸਾਲ ਦਾ ਕੁੱਕ ਤੇ ਪ੍ਰੋਧ ਬਿਠਾਏ ਹੋ ਸਾਰੇ ਇੱਥੇ ਨੇ ਕੀ ਕੰਮ ਲੈਣਾ ਉਹਨਾਂ ਤੋਂ ਕੋਈ ਜੂੜ ਤੇ ਨਹੀਂ ਨਾ ਚਿੱਦਣਗੇ ਅੱਜ ਸਰਕਾਰ ਨੂੰ ਜਿਹੜੀ ਬੀਬੀਐਮਬੀ ਹੈ ਇਹਨੂੰ ਹੀ ਚਾਹੀਦਾ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਐਡਾ ਬੜਾ ਨੁਕਸਾਨ ਹੈ ਉਹ ਕੰਮ ਸਿੱਖ ਕੰਮ ਘੁੱਗੜ ਲੋ ਮੂੰਹ ਤੋਂ ਫੁੱਟ ਦੇ ਨਾ ਸੈਂਟਰ ਸਰਕਾਰ ਨੇ ਕੋਈ ਗੱਲ ਫੁੱਟੀ ਨਾ ਬੀਬੀਐਮਬੀ ਕੋਈ ਗੱਲ ਫੁੱਟੀ ਨਹੀਂ ਡਾਕਟਰ ਸਾਹਿਬ ਤੁਸੀਂ ਦੇਖੋ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਹੈ ਪੰਜਾਬ ਦੇ ਵਿੱਚ ਬੀਬੀਐਮਬੀ ਚ ਪੰਜਾਬ ਦਾ ਕੋਟਾ ਹੈ। ਔਰ ਮੌਸਮ ਵਿਭਾਗ ਤੋਂ ਜਿਹੜੀ ਜਾਣਕਾਰੀ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਮਾਰਚ ਚ ਹੀ ਅਲਰਟ ਕਰ ਦਿੱਤਾ ਗਿਆ ਫਿਰ ਅਪ੍ਰੈਲ ਦੇ ਵਿੱਚ ਅਲਰਟ ਕੀਤਾ ਗਿਆ ਪਰ ਪਾਣੀ ਜਿਹੜਾ ਹੈ 1645 ਤੱਕ ghetta ਨੂੰ ਲੱਗ ਜਾਂਦਾ ਹੈ। ਕੀ ਇਹ ਜੇ ਹੀ ਮਜਬੂਰੀ ਹੋ ਗਈ ਕੀ ਮਜਬੂਰੀ ਹੋ ਗਈ ਕਿ ਸਰਕਾਰ ਨੇ ਉਹਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ ਪਾਣੀ ਚੜਾਇਆ ਨਹੀਂ ਉਹ ਯਾਰ ਤੁਸੀਂ ਮੇਰੀ ਗੱਲ ਨੂੰ ਟੈਕਨੀਕਲੀ ਗੱਲ ਸਮਝੋ ਇਹ ਜਿਹੜਾ ਮੈਨੇਜਮੈਂਟ ਬੋਰਡ ਹੈ ਸਰ ਇਹਨਾਂ ਨੂੰ ਪਤਾ ਸੀ ਵੀ ਇਸ ਵਾਰ ਹੜਾ ਵਾ ਜੀ ਜੋਦਾ 1462 ਤੱਕ ਪਾਖੜਾ ਡੈਮ ਨੂੰ ਡਾਊਨ ਕਰ ਸਕਦੇ ਸੀ ਤੁਹਾਡੀ ਇਨਫੋਰਮੇਸ਼ਨ ਦੱਸ ਦਿੰਨਾ ਮੈਂ ਇਹ 1680 ਜਿਹੜਾ ਦੱਸਦੇ ਆ ਇਹ ਸੀ ਲੈਵਲ ਤੋਂ ਆ ਪਾਖੜਾ ਡੈਮ ਦਾ ਨਹੀਂ ਹੈ ਪਾਖੜਾ ਡੈਮ ਦਾ ਤਾਂ ਕੇਵਲ 300 ਫੁੱਟ ਪਾਣੀ ਹੁੰਦਾ ਅੰਦਰ ਤੇ 1645 ਨੂੰ ਟੱਚ ਕਰ ਜਾਂਦਾ ਹੈ ਨਾ ਪਾਣੀ ਮੇਰੀ ਮੇਰੀ ਗੱਲ ਸੁਣੋ 1680 ਜਿਹੜਾ ਹੁੰਦਾ ਇਹ ਸੀ ਲੈਵਲ ਤੋਂ ਲੈਵਲ ਹੈ ਦਾ ਇਤੋਂ ਦੀ ਗਹਿਰਾਈ ਦਾ ਨਹੀਂ ਹੈ ਇਤੋਂ ਦੀ ਗਹਿਰਾਈ ਕੇਵਲ 300 ਫੁੱਟ ਕਿਰੀ ਹੈ ਇਸ ਕਰਕੇ 1462 ਤੱਕ ਪਾਣੀ ਨੂੰ ਡਾਊਨ ਕੀਤਾ ਜਾ ਸਕਦੀ 1462 ਤੱਕ ਡਾਊਨ ਕਰਨ ਵਾਸਤੇ ਜਿਹੜੇ ਇਹਨਾਂ ਦੇ ਅੰਕੜੇ ਜੀ ਉਹ ਦੱਸਦੇ ਆ ਪਰ ਇਹਨਾਂ ਨੇ ਡਿਸਕਲੋਜ਼ ਨਹੀਂ ਕਿਤੇ ਬੀਵੀਐਮ ਨੇ ਜਿਹੜਾ 1562 ਤੱਕ 100 ਫੁੱਟ ਪਾਣੀ ਵੱਧ ਰੱਖਿਆ ਉਹ ਇਹਨਾਂ ਦੀ ਨਲਾਇਕੀ ਹੈ ਤਿੰਨਾਂ ਡੈਮਾਂ ਚ ਵੱਧ ਪਾਣੀ ਸਟੋਰ ਕਰਨ ਦੇ ਨਾਲ ਇਹ ਸਾਰਾ ਕੰਮ ਹੋਇਆ ਜਿਹੜੀ ਅੱਜ ਮੈਂ ਤੁਹਾਨੂੰ ਦੱਸਣਾ ਜਿਹੜੀ ਇਹ ਬਿਜਲੀ ਬਣਦੀ ਹੈ ਜਿਹਨੂੰ ਹਾਈਡਰੋ ਪਾਵਰ ਕਹਿੰਦੇ ਆ ਇਹ ਬੜੇ ਮਹਿੰਗੇ ਹਾਈਡਰੋ ਪਾਵਰ ਨੇ ਇਹਨਾਂ ਦਾ ਅੱਜ ਕਿਸੇ ਦੇਸ਼ ਨੂੰ ਜ਼ਰੂਰਤ ਨਹੀਂ ਹੈ ਕਾਰਨ ਕਿ ਜਿਵੇਂ ਪੁਰਾਣੀ ਟੈਲੀਫੋਨ ਸਾਡੇ ਘਰਾਂ ਚ ਪਿਆ ਨਵੇਂ ਮੋਬਾਈਲ ਆ ਗਏ ਅੱਜ ਜਿਹੜੀ ਬਿਜਲੀ ਪੈਦਾ ਕਰਨ ਦਾ ਢੰਗ ਹੈ ਉਹ ਨਿਊਕਲੀਅਰ ਪਾਵਰ ਤੋਂ ਪੈਦਾ ਹੋਵੇ ਜਾਂ ਕਿ ਹਾਈਡਰੋ ਪਾਵਰ ਜਿਹੜੇ ਆ ਅੱਜ ਦੇਸ਼ ਵਾਸਤੇ ਪੰਜਾਬ ਵਾਸਤੇ ਜ਼ਮੀਨ ਵਾਸਤੇ ਐਗਰੀਕਲਚਰ ਵਾਸਤੇ ਘੱਟ ਕਿਸੇ ਦੁਹਰੇ ਨੇ ਤੁਸੀਂ ਦੇਖ ਰਹੇ ਹੋ ਮੈਂ ਨਹੀਂ ਕਹਿ ਰਿਹਾ ਸਾਇੰਸ ਕਹਿ ਰਹੀ ਹੈ ਇਸ ਕਰਕੇ ਇਹਨਾਂ ਨੇ ਇਹ ਜਿਹੜਾ ਡਿਸਾਸਟਰ ਆ ਪੈਦਾ ਕੀਤਾ ਹੈ BBMB ਨੇ ਨਾ ਦੀ ਮਿਸਮੈਨੇਜਮੈਂਟ ਨਾ ਹੋਇਆ ਟੋਟਲੀ ਮੈਨੇਜ ਹੋ ਰਿਹਾ ਸਾਰਾ ਡਾਕਟਰ ਸਾਹਿਬ ਕੀ ਲੱਗਦਾ ਕਿ ਤੁਸੀਂ ਪਾਣੀਆਂ ਦੀ ਰਾਖੀ ਵਾਸਤੇ ਬੈਠੇ ਸੀ ਕਿ ਕੇਂਦਰ ਨੇ ਉਸ ਚੀਜ਼ ਦਾ ਬਦਲ ਲਿਆ ਸਰ ਬਦਲੇ ਦੀ ਗੱਲ ਨਹੀਂ ਹੁੰਦੀ ਐ ਇਹ ਜਿਹੜੇ ਜਿਹੜੇ ਬਾਏ ਹੋ ਨਾ ਜਿੰਨੇ ਵੀ ਇਹਨਾਂ ਦੇ ਕੋਈ ਇੰਜੀਨੀਅਰ ਬਠਾਲੇ ਉਹ ਕੋਈ ਸਿਵਲ ਦਾ ਕੋਈ ਮੇਰੇ ਨਾਲ ਬੈਠ ਕੇ ਗੱਲ ਕਰਨ ਸਰ ਮੈਂ ਦੱਸਦਾ ਕਿਵੇਂ ਹੁੰਦੀ ਬਰਬਾਦ ਬਰਬਾਦ ਦਾ ਕਾਰਨ ਕੀ ਹੈ ਵੱਧ ਬਰਸਾਤ ਨਾਲ ਕਿਵੇਂ ਕੰਟਰੋਲ ਕੀਤਾ ਜਾਂਦਾ ਘੱਟ ਨਾਲ ਕਿਵੇਂ ਕੰਟਰੋਲ ਕੀਤਾ ਜਾਂਦਾ ਇਹ ਜਿਹੜੇ ਅਫਸਰ ਨੇ ਆਪਣੀ ਕੋਠੀਆਂ 'ਚ ਬੈਠ ਕੇ ਕੇਵਲ ਕਰੋਠੇ ਖਾਣ ਦੇ ਲਾਵਾ ਕੋਈ ਕੰਮ ਨਹੀਂ ਨਾ ਗੱਲ ਸੁਣੋ ਮੇਰੀ ਗੱਲ ਮੈਂ ਅੱਜ ਵੀ ਟੈਕਨੀਕਲੀ ਲੜਨਾ ਚਾਹੁੰਦਾ ਇਹਨਾਂ ਨਾਲ ਮੇਰੀ ਲੜਾਈ ਕਦੇ ਖਤਮ ਨਹੀਂ ਪੰਜਾਬ ਕਦੇ ਹਾਰਦਾ ਨਹੀਂ ਹੈ ਪੰਜਾਬ ਦੇ ਮੇਰੀ ਮੈਂ ਤੁਹਾਡੀ ਜਵਾਬ ਦਿੰਦਾ ਹੈ ਇਹ ਅਜਨਲਾਈਟੀ ਜਿੰਨਾ ਦੀ ਹੈ ਉਹ ਖੁੱਬੇ ਦੇ ਬੈਠੇ ਬਾਹਰ ਹੀ ਨੇ ਗੋਲੇ ਕਿ ਡਾਕਟਰ ਸਾਹਿਬ ਪੰਜਾਬ ਦੀ ਸਰਕਾਰ ਤੁਹਾਡੀ ਹੈ ਸਰ ਸਰਕਾਰ ਨਾਲ ਕਰਨਾ ਹੈ ਪਹਿਲਾ ਸਵਾਲ ਤਾਂ ਸੁਣ ਲੋ ਸਰਕਾਰ ਸਾਡੀ ਸਾਰੇ ਮਨਿਸਟਰ ਸਾਡੇ ਮੁੱਖ ਸਵਾਲ ਕਰੂੰਗਾ ਜਵਾਬ ਤਾਂ ਹੀ ਦੋ ਬਿਲਕੁਲ ਸਰਕਾਰ ਦਾ ਹੈ ਜੇ ਮੈਂ ਤੁਹਾਨੂੰ ਗੱਲ ਦੱਸਾਂ ਤੁਸੀਂ ਜਿਹੜੇ ਜਿਹੜੇ ਆਪਣੀਆਂ ਨਹਿਰਾਂ ਹਨ ਉਹਨਾਂ ਦਾ ਧਿਆਨ ਕਿਉਂ ਨਹੀਂ ਰੱਖਿਆ ਪਹਿਲਾਂ ਪਹਿਲਾਂ ਮੋਰੇ ਉੱਪਰ ਨੂੰ ਕਰੋ ਇਹ ਨਹਿਰਾਂ ਜਾਂਦੀਆਂ ਹਰਿਆਣੇ ਨੂੰ 10000 ਕਿਲੋਸਿਕ ਮੇਂਹਰ ਜਾਂਦਾ 22000 ਕਿਲੋਸਿਕ ਜਾਂਦਾ ਦੂਜੀ ਨਹਿਰ ਦੇ ਵਿੱਚ 12000 ਹਾਂ 12 22000 ਟੋਟਲ ਹੈ ਜੀ ਇਹ ਜਿਹੜਾ ਪਾਣੀ 22000 ਜਾਂਦਾ ਸਾਰਾ ਜੇ ਨਹਿਰਾਂ ਨੂੰ ਬੰਦ ਕਰ ਦਿੱਤਾ ਗਿਆ ਨਾ ਤਾਂ ਨਹਿਰਾਂ ਦਾ ਸਾਰਾ ਕਨੈਕਟ ਹੋ ਜਾਂਦਾ ਟੈਕਨੀਕਲੀ ਗੱਲਬਾਤ ਹੈ ਜੀ ਇਹਨੂੰ ਨਾਲ ਦੀ ਨਾਲ ਰਿਪੇਅਰ ਕਰਨੀ ਪੈਂਦੀ ਕੋਈ ਰਿਪੇਅਰ ਨਹੀਂ ਕਰਦਾ ਪੈਸੇ ਖਾਪੀ ਕੇ ਪਾਸੇ ਨਹੀਂ ਉਹੀ ਗੱਲ ਮੇਰੀ ਦੂਜੀ ਗੱਲ ਸੁਣ ਲਓ ਕਿਲੀ ਪੇਰੂ ਦੇਸ਼ ਆਸਟ੍ਰੇਲੀਆ ਤੋਂ ਜਿਹੜੇ ਅੰਕੜੇ ਤੇ ਮੌਸਮ ਦਾ ਡਾਟਾ ਲੈਣਾ ਹੁੰਦਾ ਉਹ ਸੈਂਟਰ ਸਰਕਾਰ ਨੇ ਲੈਣਾ ਪੰਜਾਬ ਸਰਕਾਰ ਨਹੀਂ ਲੈਣਾ ਹੁੰਦਾ ਉਹ ਮੋਦੀ ਦੀ ਸਰਕਾਰ ਨੇ ਲੈਣਾ ਕਿੱਥੇ ਡਾਟਾ ਰੱਖਿਆ ਉਹ ਚਿੱਲੀ ਦਾ ਕਿੱਥੇ ਰੱਖਿਆ ਜਿਹੜੀਆਂ ਟ੍ਰੇਡਿੰਗ ਆਉਂਦੀਆਂ ਸਟ੍ਰੇਟਸ ਵਿੰਗਸ ਅੱਜ ਕਿੰਨਾ ਬੜਾ ਹੈਵੀ ਸੀ ਉਹ ਬੜੀਆਂ ਕਲਾਉਡੀ ਸੀ ਠੰਡੀਆਂ ਸੀ ਮੇਰੇ ਤੇਰੇ ਵਰਗੇ ਨੇ ਟੈਲੀਫੋਨ ਕਰਕੇ ਲੈਣਾ ਸੀ ਡਾਟਾ ਇਹ ਪ੍ਰਧਾਨ ਮੰਤਰੀ ਨਹੀਂ ਲੈਣਾ ਸੀ ਜਦੋਂ ਉਹਨਾਂ ਨੇ ਡਾਟੇ ਲੇ ਤਾਂ ਇੰਪਲੀਮੈਂਟ ਕਿਉਂ ਨਹੀਂ ਕੀਤੀ ਇੰਪਲੀਮੈਂਟ ਜੇ ਤਾਂ ਸਾਰਾ ਕੁਝ ਸੈਂਟਰ ਕਰ ਲਿਓ ਨੇ ਕਰਨਾ ਪੰਜਾਬ ਨੂੰ ਤਾਂ ਹਰ ਦੀ ਮਾਰ ਚੱਲਣ ਵਾਸੀ ਮੋਰੇ ਰੱਖਿਆ ਹੋਇਆ ਇਹ ਤਾਂ ਕੇਵਲ ਪੰਜਾਬ ਦਾ ਬਦਲਾ ਰਿਆ ਰਹੇ ਔਰ ਅੱਜ ਅੱਜ ਕਿੰਨੇ ਦਿਨ ਹੋ ਗਏ ਸਰ ਅੱਜ ਲੱਗ ਭਈ ਕਿ ਮਹੀਨਾ ਹੋ ਗਿਆ ਸਾਡੇ ਸਾਰੇ ਮੁੱਖ ਮੰਤਰੀ ਸਾਡੀ ਸਾਰੀ ਐਮਐਲਏ ਮੰਤਰੀ ਅਸੀਂ ਸਾਰੇ ਵਾਲੰਟੀਅਰ ਅਸੀਂ ਹਰ ਖੇਤਾਂ ਵਿੱਚ ਐ ਲੋਕਾਂ ਦੇ ਨਾਲ ਐ ਤੁਸੀਂ ਵੀ ਸਾਰਾ ਕੁਝ ਦੇਖਦੇ ਹੋ ਸਾਰਾ ਕੁਝ ਕਰਨ ਕੋਈ ਆਇਆ ਵਿੱਚ ਜੇ ਕੋਈ ਸਾਡਾ ਵਰਗਾ ਬੰਦਾ ਕੋਈ ਨੀਤੇ ਬੈਠ ਕੇ ਰੋਟੀ ਖਾਂਦਾ ਉਹਦਾ ਮਜ਼ਾਕ ਕਰਾਂਦੇ ਜਾਂ ਟਰੋਲ ਕਰਦੇ ਆ ਇਹ ਅਰ ਸਾਡੇ ਮੰਤਰੀ ਜੀ ਦੇਖੋ ਖੜੇ ਐ ਅਸੀਂ ਵੀ ਖੜੇ ਹਾਂ ਸਾਰੇ ਆ ਜਿਹੜਾ ਪ੍ਰਸਿੱਧ ਨਾ ਮੈਂ ਕਿਹਾ ਧੁੱਪ 'ਚ ਬੈਠ ਕੇ ਥੋੜਾ ਕਰਾ ਇੱਥੇ ਹੀ ਉਹ ਆ ਮੇਰਾ ਕਹਿਣ ਦਾ ਮਤਲਬ ਹੈ ਜਿੰਨੀ ਵੀ ਇੰਜੀਨੀਅਰਿੰਗ ਲਾਈਨ ਐ ਚਾਹੇ ਸਿਵਲ ਦੀ ਆ ਚਾਹੇ ਮਕੈਨਿਕਲ ਦੀ ਆ ਉਹ ਆਪਣਾ ਪ੍ਰੋਪਰ ਵਰਕ ਨਹੀਂ ਕਰਦੀ ਅਗਰ ਉਹ ਕੰਮ ਨਹੀਂ ਕਰਨਗੇ ਤਾਂ ਸਾਡਾ ਦੇਸ਼ ਦਾ ਕੋ ਐਜ਼ਾ ਮਾੜਾ ਹਾਲ ਹੋਗਾ ਜਿਵੇਂ ਦੇ ਲੋਕ ਹੈ ਇਹਨਾਂ ਪਰ ਸਿਕੰਜਾ ਕਸਣਾ ਚਾਹੀਦਾ ਇਹਨਾਂ ਨੂੰ ਇਹਨਾਂ ਦੀ ਜਵਾਬਦੇਹੀ ਹੋਣੀ ਚਾਹੀਦੀ ਮੈਂ ਪੱਖਸ਼ਤਾ ਇਸ ਚੀਜ਼ ਨੂੰ ਕਹਿੰਦੇ ਕਿ ਇਹ ਡਰਾਮਾ ਕਰ ਰਹੇ ਨੇ ਫੋਟੋਆਂ ਖਿਚਾਰੇ ਨੇ ਕੌਣ ਕਰ ਰਹੀ ਡਰਾਮਾ ਪੱਖਸ਼ਤਿਆ ਤੁਸੀਂ ਦਰਿਆ ਕਿ ਮੈਂ ਤਾਰਦਾ ਤੁਹਾਨੂੰ ਸਾਡੇ ਬਾਪ ਪਈ ਵੀ ਚਲੋ ਮੇਰੇ ਨਾਲ ਜੀ ਆ ਮੇਰੇ ਕੋਲ ਤਈ ਮਸ਼ੀਨ ਹੈ ਹਮ ਚਲੋ ਆਜੋ ਸਰ ਕਮਾਓ ਜਰਾ ਇਹ ਲਾਮਾ ਸਾਰਾ ਕੰਮ ਸਾਰ ਸੇਵਾ ਕੇ ਲਾ ਲਕਸ਼ਮੀ ਮਹਾਰਾਜ ਮੰਦਿਰ ਗੱਲਾਂ ਕਰਦੇ ਨੇ ਸਰ ਗੱਲ ਫੋਟੋ ਦੀ ਰਾਜਨੀਤੀ ਕਰਦੇ ਸਰ ਲਕਸ਼ਮੀ ਗਣ ਮੰਦਿਰ ਦੀ ਦਿਵਸ ਇਹ ਡਰਾਮੇबाजी ਕਰ ਰਹੇ ਤੁਸੀਂ ਲੈ ਚਲੋ ਕੈਮਰਾ ਥੱਲੇ ਨੂੰ ਜੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੈ ਜੇ ਲੱਗਦਾ ਤੁਹਾਨੂੰ ਦੇਖ ਲਓ ਵੀ ਡਾਕਟਰ ਸਾਹਿਬ ਦਾ ਤਾਦਾਉ ਬਿਆਨ ਕਿੱਥੇ ਗਿਆ ਜਿੱਥੇ ਕਹਿੰਦੇ ਸੀ ਛੀਦੀਆਂ ਦੇ ਦਿਆਂਗੇ ਹਰ ਛੀਦੀਆਂ ਦੇ ਆ ਚੀਜ਼ਾਂ ਹੀ ਆਸਫ ਲੱਗ ਕੇ ਦੇਣੀ ਦੇਖੋ ਸਾਡਾ ਕਹਲਾ ਛੀਦੀ ਗਰਦਨ ਕਟਾ ਕਹਿੰਦੇ ਹੁੰਦੇ ਹੁੰਦੇ ਛੀਦੀ ਦਾ ਕੀ ਮਤਲਬ ਡੈਫੀਨੇਸ਼ਨ ਪਤਾ ਛੀਦੀ ਕੀ ਹੁੰਦੀ ਨਹੀਂ ਤੁਸੀਂ ਦੱਸਣੀ ਮੈਂ ਦੱਸਦਾ ਮੈਂ ਦੱਸਦਾ ਛੀਦੀ ਦੀ ਡੈਫੀਨੇਸ਼ਨ ਦੇ ਪੇ ਆਪਣੀ ਲੜਾਈ ਆਪਣੇ ਹੱਕ ਵਾਸਤੇ ਲੜਨੀ ਆਪਣੇ ਹੱਕ ਵਾਸਤੇ ਲੜਾਂਗੇ ਡਟਾਂਗੇ ਸਭ ਕੁਝ ਹੋਰ ਗਰਦਨ ਥੋੜਾ ਕਟਾ ਕੇ ਸੜਕ ਪਰ ਬੈਠ ਜਾਣਾ ਨਹੀਂ ਤੁਸੀਂ ਕਹਿੰਦੇ ਮੈਂ ਪਹਿਲਾਂ ਮਤਾ ਪੈਂਦਾ ਹੁੰਦਾ ਅੱਜ ਉਹ ਗੱਲ ਕਿੱਥੇ ਗਈ ਵਿਧਾਨ ਸਭਾ ਚ ਮਤਾ ਵਿਧਾਨ ਸਭਾ ਚ ਪਾਇਆ ਅੱਜ ਸੀ ਤੁਸੀਂ ਨਹੀਂ ਮੈਂ ਪਹਿਲਾਂ ਮਤਾ ਪੈਂਦਾ ਹੁੰਦਾ ਅੱਜ ਉਹ ਗੱਲ ਕਿੱਥੇ ਗਈ ਵਿਧਾਨ ਸਭਾ ਚ ਮਤਾ ਪਾਇਆ ਅੱਜ ਸੀਐਸਐਸ ਦੇ 200 ਜਵਾਨ ਆ ਗਏ ਨੇ ਤੁਸੀਂ ਦੱਸੋ ਕਿ ਉਹ ਉਹ ਬਿਆਨ ਕਿੱਥੇ ਗਿਆ ਤੁਸੀਂ ਨੰਗਲ ਸ਼ਹਿਰ ਦੇ ਹੋ ਨਾ ਮੈਂ ਨੰਗਲ ਸ਼ਹਿਰ ਦੇ ਹਾਂ ਗੱਲ ਸੁਣੋ ਮੇਰੀ ਤੁਸੀਂ ਟੋਕ ਕੋਣਾ ਮੇਰ ਕੋਲ ਪੁੱਛ ਲੋ ਜੀ 280 ਜਵਾਨ ਇਹਨਾਂ ਨੇ ਇੱਥੇ ਲਾ ਕੇ ਰੱਖੇ 100 ਕਰੋੜ ਤੋਂ ਵੱਧ ਪੰਜਾਬ ਸਰਕਾਰ 'ਤੇ ਭਾਰ ਪਾਇਆ ਪੰਜਾਬ ਸਰਕਾਰ ਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਡੱਬਣ ਦੀ ਖਾਤਰ ਇਹ ਨਟਕੀਵਾਦੀ ਕਰਦੇ ਨੇ ਸਾਰਾ ਕੁਝ ਪੰਜਾਬ ਦੇ ਉੱਪਰ ਆਪਣਾ ਗੁੰਡਾ ਰਾਜ ਕਰਨ ਵਾਸਤੇ ਬੀਜੇਪੀ ਸਰਕਾਰ ਮੋਦੀ ਸਰਕਾਰ ਕੋਈ ਕਸਰ ਨਹੀਂ ਛੱਡ ਰਹੀ ਲੇਕਿਨ ਸਾਡੇ ਪੰਜਾਬੀ ਜੱਟਾਂ ਤੋਂ ਪਿੱਛੇ ਹਟਦੇ ਨਹੀਂ ਆਂ ਔਰ ਇਹਨਾਂ ਦਾ ਮੁਕਾਬਲਾ ਕਰਦੇ ਆਂ ਅੱਜ ਸੀਆਈਏ ਸਰ ਤੁਸੀਂ ਮੇਰੇ ਤੋਂ ਸਵਾਲ ਪੁੱਛਿਆ ਕਿੱਥੇ ਐ ਇਹ ਸੀਆਈਏ ਸਰ ਪਿੱਛੇ ਲੱਗੀ ਦੇਖੋ ਸਾਰੀ ਅਸੀਂ ਆਈਏ ਸਰ ਕਰੋ ਜੀ ਕੈਮਰਾ ਇਹ ਸੀਆਈਏ ਸਰ ਲੱਗੀ ਹੈ ਦੱਸਣਾ ਮੇਰੀ ਇਹ ਸੀਆਈਏ ਸਰ ਹੈ Ориジナル ਉਹ ਡੁਪਲੀਕੇਟ ਲਗਾਏ ਮੇਰਾ ਸੀਆਈਏ ਸਰ ਡੁਪਲੀਕੇਟ ਕੀ ਆਹ ਚੀਜ਼ ਹੁੰਦੀ ਮਤਲਬ ਇਹ ਨਹੀਂ ਹੁੰਦਾ ਆਹ ਹੈ ਅਸਲੀ ਇਹ ਤਾਂ ਹਾਊ ਵੀ ਆ ਸੀਆਈਏ ਸਰ ਬਈ ਯਾਰ ਕਿਹੜੀ ਗੱਲ ਬਾਤ ਹੈ ਕੁਛ ਨਹੀਂ ਛੱਡੋ ਐਕਸ ਸਰਵਿਸਮੈਨ ਨੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਿਹੜੀ ਮੈਂ ਗੱਲ ਕਰ ਰਿਹਾ ਉਹ ਇਹ ਸਰਵਿਸ ਮੈਂ ਨਹੀਂ ਆ ਦੱਸੋ ਤੁਸੀਂ ਕੌਣ ਆ ਸਰ ਤੁਸੀਂ ਆਪਣੀ ਇੰਟਰੋਡਕਸ਼ਨ ਦਿਓ ਤੁਹਾਨੂੰ ਐਸਾ ਰਸਤਾ ਨਹੀਂ ਸਰ ਟਰੱਕ ਯੂਨੀਅਨ ਦੇ ਮੈਂਬਰ ਗਾ ਮੇਰੀ ਗੱਲ ਤੋਂ ਇੱਕ ਪਾਸੇ ਤੁਸੀਂ ਸੀਆਈਐਸਫ ਦਾ ਵਿਰੋਧ ਕਰ ਰਹੇ ਹੋ ਵਿਰੋਧ ਕਰਦਾ ਯਾਰ ਮੈਂ ਇੱਕ ਪਾਸੇ ਸੀਐਸਫ ਨੂੰ ਪਲੋਸ ਸਰ ਸੀਆਜਾ ਜੀ ਨੂੰ ਤੁਹਾਡੀ ਕਹਿਣੀ ਕਥਨੀ ਤੇ ਫਰਕ ਹੈਗਾ ਤੁਸੀਂ ਯਾਰ ਤੂੰ ਮੈਨੂੰ ਸਾਲ ਗੱਲ ਸੁਣ ਲੈ ਮੇਰੇ ਤੋਂ ਪੱਤਰ ਆ ਰਿਹਾ ਹੈ ਪਰ ਮੇਰੀ ਗੱਲ ਦਾ ਸਹੀ ਜਵਾਬ ਹੁੰਦਾ ਹੈ ਇਹ ਇਹ ਟਰੱਕ ਯੂਨੀਅਨ ਦਾ ਮੈਂ ਤੁਹਾਨੂੰ ਕਹਿੰਦਾ ਸਾਡੀ ਸੀਆਜਾ ਸਭਾ ਹੈ ਜੀ ਉਹ ਨਹੀਂ ਅਸੀਂ ਅੱਜ ਜਿਹੜੇ ਬੰਦੀ ਦਾ ਕੰਮ ਆ ਸਾਡੇ ਪਿੰਡਾਂ ਦੇ ਲੋਕ ਸੀ ਇਹ ਜੇ ਸਭ ਆ ਦੇਖੋ ਕਿੱਥੋਂ ਆਵੇ ਆ ਬਿਸਕੁਟ ਆ ਬੰਡੀ ਜਾਣੇ ਆ ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ ਕੰਮ ਕਰ ਰਹੇ ਨੇ ਉਹ ਸੀ ਇਹ ਪੰਜਾਬ ਦੇ ਪੰਜਾਬ ਦੇ ਲੋਕ ਬੀਆਂ ਪਾ ਕੇ ਬੈਠੇ ਹੋ ਮੇਰੀ ਲੋਧ ਕਿਉਂ ਅੱਜ ਕਿੱਥੇ ਸੀ ਇਹ ਜੇ ਸਭ ਜੀ ਤੁਸੀਂ ਕੁਆਟਰ ਖਾਲੀ ਕਰਾ ਦਿੱਤੇ ਕਿੱਥੇ ਜਵਾਨ ਕਸਰਾਂ ਦਾ ਘੜਦੇ ਜਿਹੜੀ ਜਗ੍ਹਾ ਖੜੇ ਮੈਂ ਅੱਜ ਅੱਜ ਪਾਣੀ ਦੀ ਜੂਰ ਤੇ ਲਕਸ਼ਮੀ ਮੰਦਿਰ ਸਾਡਾ ਡੁੱਬ ਰਿਹਾ ਹੈ ਜੀ ਉਧਰ ਸਾਡਾ ਪੁਲ ਡੁੱਬ ਰਿਹਾ ਸੀ ਕੋਈ ਡਾਕਟਰ ਸਾਹਿਬ ਚਲੋ ਚੱਲਦੇ ਚੱਲਦੇ ਨਗਰ ਕੌਂਸਲ ਨੰਗਲ ਨੇ ਲਕਸ਼ਮੀ ਨਾਣ ਮੰਦਿਰ ਨੂੰ ਤੇ ਕੁਛ ਲੱਖ ਦਾ ਮਤਾਂ ਪਾਇਆ ਤੁਸੀਂ ਉਸ ਗੱਲ ਕਿੰਨਾ ਸਰ ਸਵਾਗਤ ਹੈ ਕੋਈ ਵੀ ਅਗਰ ਮਦਦ ਕਰਦਾ ਹੈ ਵੈਲਕਮ ਹੈ ਸਰ ਨਗਰ ਕੌਂਸਲ ਦਾ ਵੈਲਕਮ ਹੈ ਅਸੀਂ ਜਿੱਥੇ ਉਹ ਅੜ ਚੜਾਂਦੀ ਪੰਜਾਬ ਸਰਕਾਰ ਤੋਂ ਪਾਸ ਕਰਾਣ ਬਾਅਦ ਅਸੀਂ ਪਾਸ ਕਰਾਵਾਂਗੇ ਸਾਡੀ ਕੋਈ ਦੁਸ਼ਮਣ ਨਹੀਂ ਕੋਈ ਵੀ ਜਿਹੜਾ ਅੱਜ ਪੰਜਾਬ ਦੇ ਨਾਲ ਖੜਿਆ ਹੈ ਜੀ ਸਾਡੀ ਕੋਈ ਪੋਲੀਟੀਕਲ ਪਾਰਟੀ ਦਾ ਕੋਈ ਮਤਲਬ ਨਹੀਂ ਹੈ ਹਰ ਬੰਦਾ ਜਿਹੜਾ ਪੰਜਾਬ ਅੱਜ ਸਾਡੇ ਇੱਥੇ ਐਮਸੀ ਵੀ ਆਏ ਹੋ ਹੋਰ ਵੀ ਉਹ ਸਾਰੇ ਖੜੇ ਹੋਏ ਵੈਲਕਮ ਹੈ ਸਰ ਡਾਕਟਰ ਸਾਹਿਬ ਜੀ ਹੁਣ ਜਦੋਂ ਹੜ੍ਹਾਂ ਦੇ ਹਾਲਾਤ ਸੁਧਰ ਜਾਣਗੇ ਉਸ ਤੋਂ ਬਾਅਦ ਕੀ ਡਾਕਟਰ ਸੰਜੀਵ ਗੋਤਮ ਸੀਆਈਐਸਫ ਜਿਹੜੀ ਤਨਾਤ ਕਰ ਦਿੱਤੀ ਹੈ ਉਸ ਦਾ ਵਿਰੋਧ ਕਰੇਗਾ ਸਾਡੇ ਦਿਮਾਗ ਤੇ ਸੀਆਈਐਸਫ ਦੀ ਫੋਬੀਆ ਹੋ ਗਿਆ ਮੇਰੀ ਗੱਲ ਨੋਟ ਕਰ ਲੋ ਨਹੀਂ ਸਾਡਾ ਨਹੀਂ ਮੇਰੀ ਗੱਲ ਸੁਣੋ ਤੁਸੀਂ ਪੁੱਛੇ ਲੈ ਇਹ ਦਵਾ ਦੇਖੋ ਮੇਰੀ ਗੱਲ ਹੀ ਬਿਆਨ ਹੈ ਤੁਹਾਡਾ ਬਿਆਨ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਆ ਮੈਂ ਦੱਸਦਾ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਅੱਗੇ 1 ਮਹੀਨਾ ਬਾਅਦ ਜਿਹੜੇ ਹੋਣਾ ਨਾ ਬਿਮਾਰੀਆਂ ਫੈਲਣੀਆਂ ਲੋਕਾਂ ਨੂੰ ਜੀ ਜਿਹੜੀਆਂ ਰਿੱਤਾ ਚੰਗ ਗਿਆ ਨਾ 4 4 ਫੁੱਟ ਚੜ ਗਿਆ ਖੇਤਾਂ ਦੇ ਵਿੱਚ ਉਹ ਚੱਕਣਾ ਪੈਣਾ ਜੀ ਸੀਐਸਫ ਨੇ ਚੱਕਣਾ ਉਹਨੇ ਨਹੀਂ ਚੱਕਣਾ ਉਹਨੇ ਤਾਂ ਕੇਵਲ ਪੈਸੇ ਲੈਣੇ 100 ਕਰੋੜ ਤੋਂ ਵੱਧ ਪੰਜਾਬ ਤੋਂ ਇਹ ਜਿਹੜਾ ਕੰਮ ਹੈ ਉਹ ਕਰਨ ਵਾਲਾ ਕੰਮ ਹੈ ਜਿਵੇਂ ਕਹਿੰਦੇ ਨਾ ਆਫਟਰ ਆਪਰੇਸ਼ਨ ਇਹ ਪੋਸਟ ਆਪਰੇਟਰ ਜਿਹੜਾ ਸਿਸਟਮ ਹੈ ਜਦੋਂ ਇਹ ਪੰਜਾਬ ਦੇ ਵਿੱਚ ਬਿਮਾਰੀਆਂ ਫੈਲਣ ਗਿਆ ਲੋਕ ਬਿਮਾਰ ਹੋਣਗੇ ਲੋਕਾਂ ਦੀ ਜ਼ਮੀਨ 'ਤੇ ਜਿਹੜਾ ਰੇਤਾ ਚੜ ਗਿਆ ਗਰਦਾ ਚੜ ਗਿਆ ਧਰਤੀ ਜੱਭ ਗਈ ਥੱਲੇ ਫਸਲਾਂ ਬਰਬਾਦ ਹੋ ਗਈਆਂ 3 ਲੱਖ ਏਕੜ ਤੋਂ ਵੱਧ ਜ਼ਮੀਨਾਂ 'ਚ ਪਾਣੀ ਦੇ ਥੱਲੇ ਆ ਸਾਨੂੰ ਇਹ ਦਿਖਦੇ ਸਾਡਾ ਪੰਜਾਬ ਦਾ ਉਹ ਗਰੀਬ ਆਦਮੀ ਦੇਖ ਰਿਹਾ ਜਿਹਨੂੰ ਅੱਜ ਜਿਨ੍ਹਾਂ ਨੇ ਲੋਕਾਂ ਨੇ ਵਿਆਹ ਰੱਖੇ ਸਰ ਉਹਦਾ ਨਾ ਮਕਾਨ ਬਚਿਆ ਨਾ ਪੈਸੇ ਬਚੇ ਨਾ ਦਾਣੇ ਬਚੇ ਉਹ ਲੜਦੇ ਕਿੱਥੇ ਜਾਣਗੇ ਪੰਜਾਬ ਸਰਕਾਰ ਉਹਨਾਂ ਦਾ ਇੰਤਜ਼ਾਮ ਕਰੇ ਸਤ ਸਾਕ ਅਮੀਰ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਬਿਲਕੁਲ ਜੀ ਬੇਬਾਕੀ ਦੇ ਨਾਲ ਕਈ ਸਵਾਲਾਂ ਦੇ ਜਵਾਬ ਇਹਨਾਂ ਨੇ ਦਿੱਤੇ ਨੇ ਤੇ ਕਈ ਸਵਾਲਾਂ ਤੋਂ ਏ ਛਿੜਕ ਗਏ ਨੇ ਪਰ ਕਈ ਮੈਨੂੰ ਜੀ ਨੋਟ ਕਰ ਲਿਓ ਇਹਨੂੰ ਸਵਾਲ ਪੁੱਛਣੇ ਨਹੀਂ ਆਉਂਦੇ ਯਾਰ ਕਿੰਨਾ ਦਾ ਜਵਾਬ ਜਿੰਨੀ ਵੀ ਉਮਰ ਪੱਤਰਕਾਰ ਦੀ ਮੇਰੀ ਉਹਨਾਂ ਦੀ ਯਾਰ ਬਹੋ ਚੁੱਕਾ ਛਿੜਕਿਆ ਉਮਰਾਂ ਚ ਕੀ ਰੱਖਿਆ ਦਿਲ ਹੋਣਾ ਹੀ ਨਹੀਂ ਸੋ ਡੈਮੇਜ ਹੋ ਰਹੀ ਨੇ ਪਰ ਕਿਤੇ ਨਾ ਕਿਤੇ ਪੰਜਾਬ ਦੇ ਹਿੱਤਾਂ ਵਾਸਤੇ ਹਰ ਪੀੜਤਾ ਦੀ ਮਦਦ ਵਾਸਤੇ ਲੋਕਾਂ ਵਾਸਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਔਰ ਸੀਆਈਐਸਫ ਨੂੰ ਲੈ ਕੇ ਡਾਕਟਰ ਸਾਹਿਬ ਨੇ ਜਿਹੜੇ ਜਵਾਬ ਦਿੱਤੇ ਨੇ ਉਹ ਤੁਹਾਡੇ ਨਸ਼ਾ ਕੀਤੇ ਨੇ ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ ਨੰਗਲ ਟੈਂਪਲ